ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਣ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਹਾਂ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਵਿੰਦਰ ਸਿੰਘ, ਪਿੰਡ ਕਾਹਣ ਸਿੰਘ ਵਾਲਾ ਜੀ, ਸਨ ਆਫ ਹਰਦੇਵ ਸਿੰਘ ਬਾਈ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਤਰਵੰਜਾ ਨੜਿਨਵੇਂ ਦੋ ਇਕਿਆਸੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਨੜਿਨਵੇਂ ਇੱਕ ਤਰਵੰਜਾ ਨੜਿਨਵੇਂ ਦੋ ਇਕਿਆਸੀ।
ਘਰ ਦੀ ਮੱਝ ਹੀ ਹੈ ਬਾਈ?
ਘਰ ਦੀ ਬਾਈ ਜੀ, ਘਰ ਦੀ।
ਸੂਆ ਕਿੰਨਵਾਂ ਸੂੰਦੇ ਆ?
ਇਹ ਤੀਜਾ ਸੂਆ ਬਾਈ ਜੀ ਸੂਈ।
ਹੁਣ ਸੂਣੀ ਹੈ ਜੀ।
ਹਾਂਜੀ ਬਾਈ।
ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਇਹਦਾ ਬਾਈ ਜੀ ਪਹਿਲੇ ਸੂਏ ਦਾ ਜੀ ਰਿਕਾਰਡ ਲਿਆ ਜੀ ਆਪਾਂ ਗਿਆਰਾਂ ਤੋਂ ਬਾਰਾਂ ਕਿਲੋ ਜੀ, ਤੇ ਦੂਜੇ ਸੂਏ ਦੁੱਧ ਆਪਾਂ ਚੋਇਆ ਜੀ ਪੰਦਰਾਂ ਸੋਲਾਂ ਕਿਲੋ ਜੀ।
ਠੀਕ ਹੈ ਜੀ।
ਤੇ ਐਤਕੀ ਮਾਲਕ ਦੀ ਚਲੋ ਕਿਰਪਾ ਨਾਲ ਦੁੱਧ ਚਾਹੀਦਾ ਸੀ ਸਤਾਰਾਂ ਅਠਾਰਾਂ ਕਿਲੋ, ਜਿਹੜੇ ਹਿਸਾਬ ਨਾਲ ਆਪਾਂ ਸੇਵਾ ਕੀਤੀ ਆ, ਤੇ ਤਾਂ ਕਰਕੇ ਜੀ ਆਪਾਂ ਐਤਕੀ ਬਸ ਵੇਚ ਸੇਲ ਕਰ ਰਹੇ ਹਾਂ।
ਪੰਦਰਾਂ ਸੋਲਾਂ। ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਦੇਣੇ ਤੇ ਬਾਈ ਅੱਠ ਤੋਂ ਦਸ ਦਿਨ ਹਜੇ ਮਤਲਬ ਪੂਰੇ ਹੋਣ ਚ ਪਏ।
ਡੇਟ ਮੁਤਾਬਕ ਪਏ।
ਹਾਂਜੀ, ਡੇਟ ਮੁਤਾਬਕ ਪਏ।
ਠੀਕ ਹੈ। ਸੀਮਨ ਕਿਹੜਾ ਲੱਗਿਆ ਬਈ ਇਹਦੇ?
ਸੀਮਨ ਬਾਈ ਇਹ ਨਾ ਯਾਰ ਵੀ ਡਾਕਟਰ ਚੰਗੇ ਤੋਂ ਲਵਾਏ ਗਿਆ, ਟੀਕਾ ਤਾਂ ਚੰਗਾ ਲੱਗਾ ਜੀ, ਤੇ ਲਵਾਇਆ ਟੀਕਾ ਸੋਲਾਂ ਸਤਾਰਾਂ ਸੋਲਾਂ ਸੀ।
ਠੀਕ ਹੈ ਜੀ। ਰਿਕਾਰਡ ਹੈਗਾ ਜੀ?
ਰਿਕਾਰਡ ਤਾਂ ਯਾਰ ਇੱਥੇ ਬੱਚਿਆਂ ਨੇ ਗਵਾ ਗੂ ਦਿੱਤਾ, ਇੱਥੇ ਪਿਆ ਹੁੰਦਾ ਆਪਣੇ ਦਾ, ਇੱਥੇ ਰੱਖ ਦਿੱਤੀ ਚੀਜ਼ ਤੇ ਬਸ ਉਹਨਾਂ ਨੇ ਸੱਟ ਸੁੱਟ ਦਿੱਤਾ।
ਠੀਕ ਹੈ। ਕਿੰਨ ਕਿੰਨੇ ਕੁ ਪੈਸੇ ਲੈ ਕੇ ਗਏ ਡਾਕਟਰ?
ਸੋਲਾਂ ਸਤਾਰਾਂ ਸੌ ਰੁਪਈਆ ਦਿੱਤਾ ਬਾਈ ਉਹਨੂੰ।
ਦੋ ਟੀਕਿਆਂ ਦਾ?
ਹਾਂਜੀ ਹਾਂਜੀ, ਚੰਗਾ ਹੀ ਭਰਾਈ ਆਪਦੇ ਤੇ।
ਜਾਣੀ ਚੰਗਾ ਹੀ ਭਰਾਇਆ। ਠੀਕ ਹੈ
ਚਲੋ ਵੀ ਮੈਂ ਘਰੇ ਰੱਖਣ ਦੀ ਸਕੀਮ ਸੀ ਵੀ ਚਲੋ ਸੌ ਮਜਬੂਰੀਆਂ ਬਣ ਜਾਂਦੀਆਂ ਬੰਦੇ ਦੀਆਂ।
ਠੀਕ ਹੈ ਜੀ।
ਤੇ ਹਾਂਜੀ, ਹਾਂ ਬਿਲਕੁਲ ਜੀ, ਹਾਂਜੀ।
ਚਲੋ ਹੁਣ ਵੇਚਣੀ ਪੈ ਰਹੀ ਆ। ਤੋਰ ਕੇ ਦਿਖਾ ਦੇ ਵੀਰ। ਥਣਾਂ ਦੀ ਡਨ ਆ ਵੀਰੇ?
ਮੈਂ ਕਹਿਣਾ ਜੀ ਬੇਫਿਕਰ ਭਾਉਂਦੀ, ਕੋਈ ਹੱਥ ਨਾ ਲਾਵੇ, ਠੰਡੀ ਸੀਲ ਪੂਰੀ ਆ ਬਾਈ।
ਠੰਡੀ ਸੀਲ ਵੀ ਪੂਰੀ ਜੀ। ਲਓ ਜੀ, ਠੰਡੀ ਸੀਲ ਵੀ ਪੂਰੀ। ਤੋਰ ਕੇ ਦਿਖਾ ਦੇ ਵੀਰ।
ਹਾਂਜੀ,
ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ, ਦਿਨ ਡੇਟ ਮੁਤਾਬਕ ਹਜੇ ਲੈ ਜੂਗੀ ਅੱਠ ਤੋਂ ਦਸ। ਕੱਦ ਕਾਠ ਵੀ ਚੰਗਾ ਜੀ, ਫੁੱਲ ਵੱਡੇ ਹੈਵੀ ਬੋਡੀ weight ਦਾ ਢਾਂਚਾ ਜੀ, ਚੌੜਾ ਪਿੱਠ ਪੂੜਾ, ਲਗਭਗ ਜੇ ਗੱਲ ਕਰਗੇ ਦੋ ਢਾਈ ਫੁੱਟ ਵਾਂਗੂ ਉੱਪਰੋਂ ਚੌੜੀ ਆ ਜੀ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਚੋਇਆ ਵਾ, ਐਤਕੀ ਪਲੱਸ ਦੀ ਉਮੀਦ ਆ, ਹੱਕ ਵੀ ਹੈ ਵੀਰੇ ਦੇਣ ਦਾ। ਦਿਨ ਹਜੇ ਪਈ ਆ ਤੇ ਹਵਾਨਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਫੇਸ ਕੁਆਲਿਟੀ ਸੋਹਣੀ ਆ, ਵਜਨ ਚੰਗਾ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ। ਤਿਆਰੀ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਹਵਾਨਾ ਤਿਆਰ ਕਰੀ ਬੈਠੀ ਆ। ਦਿਨ ਹਜੇ ਲੈ ਜੂਗੀ। ਜਿਹੜੀਆਂ ਵਾਲਟਲ ਹਵਾਨੇ 'ਚ ਦੇਖ ਰਹੀਆਂ ਨੇ ਜੀ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ। ਮੇਨ ਗੱਲ ਸੀਲ ਸਲੱਗ ਪੂਰੀ ਆ ਜੀ। ਤਿਆਰੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਤਿਆਰੀ ਹੈ ਜੀ।
ਹਜੇ ਤਾਂ ਜੀ ਬਾਈ ਜੀ ਮਤਲਬ ਵੀ ਇਹ ਬਾਹਰ ਨੂੰ ਕੱਢਣਾ ਲੇਵਾ ਵੀ ਪੂਰਾ ਬਣਾਊਗੀ, ਇਹ ਨਹੀਂ ਗੱਲ ਵੀ ਇੱਥੇ ਸੂਪੂਗੀ ਕਿਤੇ, ਇਹ ਪੂਰੀ ਗੱਲਬਾਤ ਬਣ ਕੇ ਸੂਊਗੀ ਵੈੜ।
ਸਹੀ ਗੱਲ ਹੈ ਜੀ। ਹਫ਼ਤੇ ਤੀਕਰ ਦਾ ਪੂਰਾ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ।
ਹਾਂਜੀ ਹਾਂਜੀ,
ਹੱਕ ਵੀ ਹੈ ਵੀਰੇ ਦੇਣ ਦਾ, ਕਿਉਂਕਿ ਵੱਡੀ ਆ, ਮੈਂ ਕੋਈ ਛੋਟੀ ਨਹੀਂ। ਕੱਦ ਕਾਠ ਤੇ ਫੁੱਲ ਹੈਵੀ ਬਾਡੀ weight ਦੀ ਸੇਵਾ ਬਾਈ ਦੀ ਚੰਗੀ ਆ। ਪਸ਼ੂ ਤਾਂ ਬਾਈ ਕੋਲ ਦੋ ਹੀ ਆ, ਪਰ ਸੇਵਾ ਵਾਲੇ ਪੱਖ ਤੋਂ ਦੋਨੇ ਬਾਈ ਦੇ ਚੰਗੇ ਰੱਖੇ ਵੇ ਆ ਜੀ। ਜਾਇਜ਼ ਜਿਹੀ ਡਿਮਾਂਡ ਵੀਰੇ ਦੀ?
ਚਲੋ ਮੁੱਲ ਤਾਂ ਪਾਉਂਦੀ ਬਾਈ ਆਪਾਂ ਡੇਢ ਵੀ ਕਰੀ, ਇੱਕ ਸੱਠ ਜੋ ਮਰਜ਼ੀ ਕਰੀ, ਇੱਕ ਚਾਲੀ ਦੀ ਦੇ ਦਿਆਂਗੇ।
ਇੱਕ ਜਾਇਜ਼ ਇਹਦਾ ਹੋ ਜੂ ਮਾੜਾ ਮੋਟਾ ਦਾ।
ਹਾਂਜੀ, ਮਾਨਤਾਨ ਵਿੱਚੋਂ ਕਰ ਦਿਆਂਗੇ, ਕੋਈ ਗੱਲ।
ਠੀਕ ਹੈ ਜੀ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਮਾਣ ਤਾਨ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।